ਹੈਲੋ, ਹਾਂ ਦੀਦੀ, ਹਲੇ ਕੁਝ ਨਹੀਂ ਕਰਾਇਆ ਮੈਂ। ਦੀਦੀ ਪਤਾ ਮੈਨੂੰ ਕਿ ਕਰਵਾ ਚੌਥ 10 ਤਰੀਕ ਦਾ। ਹੋਰ ਦੀਦੀ ਹਲੇ ਸੂਟ ਲਿਆਉਣਾ ਵਾ, ਫਿਰ ਸਵਾਉਣਾ ਵੀ ਆ, ਨਾਲੇ ਫੇਸ ਦਾ ਫੇਸ਼ੀਅਲ ਵੀ ਕਰਾਉਣਾ ਵਾ। ਹੋਰ ਦੀਦੀ ਬਹੁਤ ਕੰਮ ਪਏ ਆ। ਹਾਂ ਇਹ ਆਂਦੇ ਮੈਂ ਇਹਨਾਂ ਨੂੰ ਕਹਿੰਦੀ ਹਾਂ ਮੈਨੂੰ ਸਾਰਾ ਸਮਾਨ ਲਿਆ ਕੇ ਦਿਓ ਕਰਵਾ ਚੌਥ ਦਾ। ਹੋਰ ਦੀਦੀ ਇਹਨਾਂ ਨੂੰ ਕੀ ਪਤਾ ਵਾ ਜਨਾਨੀਆਂ ਕਿਹੜੀ ਹਾਲਤ 'ਚ ਵਰਤ ਰੱਖਦੀਆਂ ਵਾ। ਇਹਨਾਂ ਨੂੰ ਤਾਂ ਇੱਦਾਂ ਲੱਗਦਾ ਵਾ ਜਨਾਨੀਆਂ ਪਖੰਡ ਕਰਦੀਆਂ ਵਾ। ਸਾਰਾ ਦਿਨ ਭੁੱਖ ਨਾਲ ਲੜਨਾ ਪੈਂਦਾ ਵਾ, ਫਿਰ ਜਾ ਕੇ ਵਰਤ ਪ੍ਰਵਾਨ ਹੁੰਦਾ। ਹੋਰ ਦੀਦੀ ਮਾੜਾ ਮੋਟਾ ਸੇਬ ਕੇਲਾ ਤਾਂ ਖਾਣਾ ਹੀ ਪੈਂਦਾ ਵਾ, ਜੇ ਨਹੀਂ ਖਾਵਾਂਗੇ ਭੁੱਖ ਨਾਲ ਨਾ ਮਰ ਜਾਂਗੇ ਆਪਾਂ। ਹੋਰ ਚਲੋ ਚੰਗਾ ਦੀਦੀ, ਕਰਦੀ ਮੈਂ ਫੋਨ ਹੈ ਫਿਰ। ਇਹ ਪਤਾ ਨਹੀਂ ਕਿੱਥੇ ਰਹਿ ਗਏ, ਕਰਦੀ ਮੈਂ ਇਹਨਾਂ ਨੂੰ ਫੋਨ। ਹੈ ਇਹਨਾਂ ਦਾ ਫੋਨ ਨਹੀਂ ਲੱਗ ਰਿਹਾ। ਚਲ ਕੋਈ ਗੱਲ ਨਹੀਂ, ਆ ਜਾਣਗੇ ਆਪੇ। ਹਾਂਜੀ ਆ ਗਏ ਤੁਸੀਂ?
ਨਾ ਕਿੱਥੇ ਆਇਆ, ਬਾਹਰ ਹੀ ਆ ਹਲੇ ਤਾਂ।
ਲੈ ਆ ਤਾਂ ਗਏ ਆ ਤੁਸੀਂ।
ਤੇ ਜਦ ਤੇਰੇ ਸਾਹਮਣੇ ਖੜਾ ਵਾਂ ਤੇ ਆਈ ਗਿਆ ਵਾਂ, ਐਵੇਂ ਕਹੀ ਜਾਂਦੀ ਆ ਆ ਗਏ ਤੁਸੀਂ, ਆ ਗਏ ਤੁਸੀਂ।
ਜੀ ਮੈਂ ਤਾਂ ਉੱਦਾਂ ਹੀ ਪੁੱਛਿਆ ਸੀ ਤੁਸੀਂ ਆ ਗਏ, ਤੁਸੀਂ ਤਾਂ ਗੁੱਸਾ ਹੀ ਕਰ ਗਏ।
ਉਹ ਜਦ ਮੈਂ ਆ ਗਿਆ ਵਾਂ, ਨਾ ਤੂੰ ਮੈਨੂੰ ਏਦਾਂ ਪੁੱਛਣਾ ਨਾ ਓਦਾਂ ਪੁੱਛਣਾ।
ਚਲੋ ਛੱਡੋ ਗੁੱਸਾ, ਪਾਣੀ ਲਿਆ ਕੇ ਦਵਾਂ ਮੈਂ?
ਨਾ ਰਹਿਣ ਦੇ ਪਾਣੀ ਨੂੰ, ਟੱਕੇ ਦੇ ਦੇ, ਬਾਹਰ ਚਲੇ ਜਾਣਾ ਫਿਰ। ਮੈਂ ਚੱਲਿਆ ਕੋਠੇ ਤੇ, ਪਾਣੀ ਲੈ ਕੇ ਆ ਉੱਪਰ।
ਆਉਣੀ ਆ ਮੈਂ। ਹਾਏ ਹਾਏ, ਉੱਪਰ ਤਾਂ ਧੁੱਪ ਹੀ ਬੜੀ ਹੈ। ਆ ਲਓ ਜੀ ਪਾਣੀ। ਜੀ ਤੁਹਾਨੂੰ ਪਤਾ ਵਾ 10 ਤਰੀਕ ਨੂੰ ਕੀ ਆ?
ਕੀ ਆ 10 ਤਰੀਕ ਨੂੰ? ਤਲਾਕ ਤਲੂਕ ਦੇਣਾ ਹੋਣਾ ਤੂੰ।
ਉਹ ਐਵੇਂ ਮਜ਼ਾਕ ਨਾ ਕਰੋ, ਦੱਸੋ ਕੀ ਆ 10 ਤਰੀਕ ਨੂੰ?
ਓ ਯਾਰ ਦੇਖ, 4-5 ਨੂੰ ਤਾਂ ਪਤਾ ਹੀ ਆ, ਆਪਣੀਆਂ ਕਿਸ਼ਤਾਂ ਲੱਗਣੀਆਂ ਹੁੰਦੀਆਂ। 10 ਤਰੀਕ ਨੂੰ ਨਹੀਂ ਪਤਾ ਮੈਨੂੰ ਕੀ ਆ।
ਜੀ 10 ਤਰੀਕ ਨੂੰ ਕਰਵਾ ਚੌਥ ਆ।
ਕਰਵਾ ਚੌਥ?
ਹਾਂਜੀ ਕਰਵਾ ਚੌਥ ਹੈ।
ਫਾਲਤੂ ਖਰਚੇ ਦਾ ਕਰ।
ਕੀ ਬੋਲੇ?
ਉਹ ਤੈਨੂੰ ਕਾਹਦਾ ਚਾਅ ਵਾ?
ਲੈ ਚਾਅ ਹੋਵੇ ਨਾ, ਮੈਂ ਤੁਹਾਡੀ ਲੰਮੀ ਉਮਰ ਲਈ ਵਰਤ ਰੱਖਣਾ।
ਉਹ ਤੂੰ ਵਰਤ ਕਾਹਦਾ ਰੱਖਣਾ, ਮੇਰੇ ਗਲ 'ਚ ਗੂਠਾ ਰੱਖਣਾ।
ਜੀ ਤੁਹਾਨੂੰ ਤਾਂ ਮਾਸਾ ਖੁਸ਼ੀ ਹੈ ਨਹੀਂ ਕਰਵਾ ਚੌਥ ਦੀ।
ਉਹ ਯਾਰ ਗੱਲ ਸੁਣ, ਤੂੰ ਹਰ ਸਾਲ ਵਰਤ ਰੱਖਦੀ ਆ ਤੇ ਮੇਰੀ ਇੱਕ ਸਾਲ ਉਮਰ ਘਟ ਜਾਂਦੀ ਆ।
ਉਹ ਕਿਵੇਂ?
ਲੈ ਕਿੰਨੀ ਭੋਲੀ ਬਣਦੀ ਆ, ਜਿਹੜਾ ਹਰ ਸਾਲ ਮੇਰਾ ਇੰਨਾ ਖਰਚਾ ਕਰਾਉਂਦੀ ਆ, ਉਹਦੇ ਨਾਲ ਉਮਰ ਘਟਣੀ ਆ, ਹੋਰ ਸਾਲੀ ਵਧਣੀ ਆ।
ਜੋ ਬੋਲਣਾ ਬੋਲੀ ਜਾਓ। ਦੇਖੋ ਜੀ ਹਰ ਸਾਲ ਦੀ ਤਰ੍ਹਾਂ ਮੈਂ ਇਸ ਸਾਲ ਵੀ ਵਰਤ ਰੱਖਣਾ ਵਾ, ਮੈਨੂੰ ਨਵਾਂ ਸੂਟ, ਚੂੜੀਆਂ, ਝਾਂਜਰਾਂ, ਜੁੱਤੀ ਚਾਹੀਦੀ ਆ।
ਉਹ ਯਾਰ ਤੂੰ ਜ਼ਰੂਰੀ ਰੱਖਣਾ ਵਾ ਕਰਵਾ ਚੌਥ ਦਾ ਵਰਤ?
ਲੈ ਜ਼ਰੂਰੀ ਹੁੰਦਾ ਵਾ, ਹਰ ਸੁਹਾਗਣ ਨੂੰ ਬੜੇ ਚਾਅ ਨਾਲ ਮਨਾਉਂਦੀ ਆ ਤੇ ਮੇਰੇ ਵੀ ਬੜੇ ਚਾਅ ਵਾ।
ਇਹ ਜ਼ਰੂਰੀ ਹੁੰਦਾ ਰੱਖਣਾ ਵਰਤ?
ਜ਼ਰੂਰੀ ਹੁੰਦਾ ਵਾ, ਔਰਤ ਆਪਣੇ ਘਰ ਵਾਲੇ ਦੀ ਲੰਮੀ ਦੁਆ ਮੰਗਦੀ ਆ ਰੱਬ ਕੋਲੋਂ।
ਲੈ ਉੱਦਾਂ ਭਾਵੇਂ ਘਰ ਵਾਲੇ ਨੂੰ ਗਾਲਾਂ ਕੱਢੀ ਜਾਓ, ਤੁਹਾਨੂੰ ਇੱਕ ਦਿਨ ਹੀ ਮਿਲਦਾ ਵਾ ਦੁਆਵਾਂ ਮੰਗਣ ਨੂੰ, ਬਾਕੀ ਦਿਨ ਮੰਗ ਲਿਆ ਕਰੋ। ਮੈਂ ਨਹੀਂ ਮੰਨਦਾ ਵੀ ਇੱਕ ਦਿਨ ਹੀ ਦੁਆ ਮੰਗਣੀ ਹੁੰਦੀ ਆ।
ਮੈਂ ਸਮਾਨ ਪੈਕ ਕਰਕੇ ਪੇਕੇ ਚਲ ਗਈ ਨਾ, ਫੇਰ ਤੁਸੀਂ ਮਿਲਣਾ ਵਾ।
ਉਹ ਯਾਰ ਕਿਤੇ ਨਹੀਂ ਕੁਛ ਹੁੰਦਾ, ਪਿੱਛੇ ਜੇ ਜਨਾਨੀ ਨੇ ਕਰਵਾ ਚੌਥ ਦਾ ਵਰਤ ਰੱਖਿਆ ਸੀ, ਉਦਣ ਹੀ ਉਹਦਾ ਪਤੀ ਮਰ ਗਿਆ। ਦੱਸ ਹੈ ਕੋਈ ਲੌਜਿਕ?
ਉਹ ਵੀ ਕਰਦਾ ਨਾ ਤੁਹਾਡੇ ਵਾਂਗੂ ਟੈਂਟ, ਨਹੀਂ ਰੱਖਣ ਦਿੰਦਾ ਨਾ ਅਗਲੀ ਨੂੰ ਵਰਤ, ਅਗਲੀ ਨੇ ਚਾੜਦਾ ਗੱਡੀ। ਦੇਖੋ ਜੀ ਕੋਈ ਮਰੇ ਕੋਈ ਜੀਵੇ, ਆਹੀ ਤਾਂ ਦਿਨ ਹੁੰਦਾ ਸੱਜ ਸਵਰ ਕੇ ਫਿਰਨ ਦਾ।
ਯਾਰ ਤੈਨੂੰ ਤਾਂ ਪਤਾ ਹੀ ਆ ਪੈਸੇ ਕਿੱਥੇ ਆ, ਹੜਾ ਕਰਕੇ ਤਾਂ ਸਾਰੇ ਕੰਮ ਮੰਦੇ ਪਏ ਅੱਜ ਕੱਲ।
ਲੈ, ਮੂੰਹ ਤੋਂ ਪੀਣ ਤੁਹਾਡੇ ਕੋਲ ਪੈਸੇ ਹੁੰਦੇ ਆ, ਸਾਲ ਬਾਅਦ ਕਰਵਾ ਆਂਦਾ ਵਾ, ਉਹਦੇ ਲਈ ਤੁਹਾਡੇ ਕੋਲ ਪੈਸੇ ਹੈ ਨਹੀਂ।
ਯਾਰ ਤੈਨੂੰ ਦੱਸਿਆ ਤਾਂ ਵਾ, ਬਾਪੂ ਮੈਨੂੰ ਮਾੜੀ ਲੱਤ ਲਾ ਗਈ ਦਾਰੂ ਦੀ, ਇਹ ਤਾਂ ਸਾਲੇ ਦੀ ਮੈਂ ਢੂਈ ਨਹੀਂ ਮਾਰਦਾ।
ਲੈ, ਮੇਰੀ ਬੇਬੇ ਨੇ ਕਿਹਾ ਵਾ ਤੂੰ ਕਰਵਾ ਚੌਥ ਦਾ ਵਰਤ ਰੱਖਣੀ ਰੱਖਣਾ ਵਾ, ਤਾਂ ਰੱਖਦੀ ਆ ਮੈਂ।
ਉਹ ਚੱਲ ਰੱਖ ਲਾ ਫਿਰ, ਪਰ ਦਿਲੋਂ ਰੱਖੀ।
ਲਓ, ਦਵਾ ਦਿਓ ਫਿਰ ਮੈਨੂੰ ਸੂਟ 3000 ਰੁਪਏ ਦਾ।
ਕੀ 3000 ਦਾ?
ਲੈ, ਅੱਖਾਂ ਕੋ ਬਾਹਰ ਆ ਗਈਆਂ ਤੁਹਾਡੀਆਂ? ਜਿਹੜੀ ਮਹੀਨੇ 6000 ਦੀ ਦਾਰੂ ਪੀਂਦੇ ਆ, ਉਹਦੇ ਨਾਲ ਤਾਂ ਸਸਤਾ ਹੀ ਆ।
ਲੈ ਮੈਨੂੰ ਸਾਲੀ 15 ਦਿਨ ਲਈ ਦਾਰੂ ਛੱਡਣੀ ਪੈਣੀ ਆ ਹੁਣ।
ਮੈਨੂੰ ਲਾਹੌਰੀ ਜੁੱਤੀ ਵੀ ਚਾਹੀਦੀ ਆ, ਨਾਲੇ ਇੱਥੇ ਤੋਂ ਤੱਕ ਮਹਿੰਦੀ ਲਵਾਉਣੀ ਆ ਮੈਂ।
ਤੇ ਮੋਢਿਆਂ ਤੱਕ ਲਵਾ ਲਈ, ਉਹ ਕਿ ਸੁਣੇ ਛੱਡਣੇ ਆ ਹੁਣ।
ਨਾਲੇ ਐਤਕੀ ਮੈਂ ਬਿਊਟੀ ਪਾਰਲਰ 'ਚ ਤਿਆਰ ਹੋਣਾ ਵਾ, ਮੇਰੇ ਤੋਂ ਨਹੀਂ ਘਰੇ ਹੋਣਾ।
ਬਿਊਟੀ ਪਾਰਲਰ 'ਚ ਉਹ ਕਿੰਨੇ ਕੁ ਪੈਸੇ ਲੈਂਦੇ ਆ ਹੁਣ?
ਲੈ ਲੂੰਗੀ 4000 ਰੁਪਏ, ਹੋਰ ਕਿੰਨੇ ਲੈ ਲੂੰਗੀ?
ਲੈ ਮੈਨੂੰ ਤਾਂ ਹੁਣ 3 ਮਹੀਨੇ ਲਈ ਰਾਧਾ ਸਵਾਮੀ ਬਣਨਾ ਪੈਣਾ, ਤੇਰਾ karwa chauth ਮੈਨੂੰ 15,000 ਚ ਪੈਣਾ ਵਾ। ਉਹ ਤੂੰ ਮੇਰੀ ਸੁੱਖ 15,000 ਚ ਮੰਗਣੀ ਆ, 15,000 ਚ ਤਾਂ ਕੋਈ ਪੰਡ ਢਾਲਾ ਨਹੀਂ ਦੱਸਦਾ।
ਕੋਈ ਗੱਲ ਨਹੀਂ, ਖਰਚ ਤੋਂ 15,000 ਰੁਪਈਆ। ਵੈਸੇ ਵੀ ਮੇਰੇ ਕਰਵਾ ਚੌਥ ਦੇ ਬਚਾਏ ਬਚੇ ਆਉਂਦੇ ਆ। ਵੈਸੇ ਜਿੰਨੀ ਤੁਸੀਂ ਦਾਰੂ ਪੀਂਦੇ ਨਾ, ਤੁਹਾਡੇ ਫੇਫੜਿਆਂ ਨੇ ਕਦੋਂ ਦੇ ਹੱਥ ਜੋੜ ਦੇਣੇ ਸੀ।
ਤੇ ਮੈਂ ਕਿਹੜਾ 2 ਨੰਬਰ ਦੀ ਪੀਨਾ ਵਾ, ਬ੍ਰਾਂਡ ਦੀ ਪੀਨਾ ਵਾ।
ਲੈ, ਬ੍ਰਾਂਡ ਤੋਂ ਜ਼ਿਆਦਾ ਆਇਆ ਮੈਨੂੰ ਇੱਕ ਬ੍ਰਾਂਡ ਦਾ ਪਰਸ ਵੀ ਲੈ ਦਿਓ ਵਧੀਆ ਜਿਹਾ।
ਲੈ ਬਾਹਲੀ ਸੋਹਣੀ ਆ ਸਾਲੀਏ।
ਬਣ ਜੂਗੀ ਸੋਹਣੀ, ਤਾਂ ਹੀ ਤਾਂ ਬਿਊਟੀ ਪਾਰਲਰ ਤੇ ਤਿਆਰ ਹੋਣਾ ਮੈਂ।
ਉਹ ਮੂੰਹ ਨਹੀਂ ਬਹਿੰਦੀ ਆਪਣਾ ਸਾਲੀਏ, ਮੂੰਹ ਦੇਖਿਆ ਆਪਣਾ? ਮੈਂ ਤੋਂ ਵੱਧ ਦਾੜੀ ਆ ਤੇਰੇ ਮੂੰਹ ਤੇ।
ਉਹ ਵੀ ਤਾਂ ਤੁਹਾਡਾ ਹੀ ਬੇੜਾ ਬੈਠਾ ਸੀ ਜਦੋਂ ਮੈਂ ਬਿਮਾਰ ਹੋਈ ਸੀ, ਚੜਾ ਦਿੰਦੇ ਮੈਨੂੰ ਕਿਸੇ ਜਨਾਨੀ ਦਾ ਖੂਨ, ਆਪਣਾ ਚੜਾ ਕੇ ਰੱਖਤਾ ਵਾ। ਬੰਦੇ ਵਾਲੇ ਹਾਰਮੋਨਸ ਮੇਰੇ ਤੇ ਆ ਗਏ ਆ, ਤਾਂ ਹੀ ਮੂੰਹ ਤੇ ਦਾੜੀ ਆ ਗਈ।
ਉਹ ਜਨਾਨੇ ਵੀ ਕਦੇ ਖੂਨ ਦਿੰਦੀਆਂ ਵਾ? ਇਹ ਤਾਂ ਪੀਂਦੀਆਂ ਵਾ। ਇਹ ਤਾਂ ਬਲੀਦਾਨ ਬੰਦੇ ਨੂੰ ਦੇਣਾ ਪੈਂਦਾ ਵਾ, ਪਹਿਲਾਂ ਖੂਨ ਪਿਲਾਓ ਫੇਰ ਚੜਾਓ।
ਚਲੋ ਦੱਸੋ ਫਿਰ ਕਦੋਂ ਲੈ ਕੇ ਆਣਾ ਮੈਨੂੰ ਸ਼ਾਪਿੰਗ ਤੇ?
ਯਾਰ ਚੱਲ ਅਗਲੇ ਸਾਲ ਰੱਖ ਲਈ ਵਰਤ, ਇਸ ਸਾਲ ਤਾਂ ਹੱਥ ਟਾਈਟ ਆ ਮੇਰਾ।
ਤੁਸੀਂ ਵੀ ਅਗਲੇ ਸਾਲ ਹੀ ਖਾ ਲਿਓ ਮੇਰੇ ਹੱਥ ਦੀ ਰੋਟੀ, ਐਤਕੀ ਫਿਰ ਮੈਂ ਵੀ ਨਹੀਂ ਪਕਾਉਂਦੀ।
ਯਾਰ ਆ ਚੰਗਾ ਕੰਮ ਆ ਤੇਰਾ।
ਲੈ, ਤੁਸੀਂ ਮੈਨੂੰ ਪੈਸੇ ਦਿਓ, ਮੈਂ ਜਾਵਾਂ ਆਪਣੀ ਭੈਣ ਨਾਲ ਸ਼ਾਪਿੰਗ ਕਰਨ।
ਉਹ ਯਾਰ ਨਹੀਂ ਰੱਖਣਾ ਕੋਈ ਵਰਤ ਵੁਰਤ, ਮੇਰੀ ਬੇਬੇ ਨੇ ਕਿਹੜਾ ਰੱਖਿਆ ਵਾ ਵਰਤ ਮੇਰੇ ਬਾਪੂ ਲਈ, ਉਹ ਵੀ ਤਾਂ ਚੰਗਾ ਭਲਾ ਤੁਰਿਆ ਫਿਰਦਾ ਵਾ।
ਲੈ, ਉਹਨੂੰ ਨਹੀਂ ਸ਼ੌਂਕ ਹੋਣਾ ਪਾਉਣ ਹੰਡਾਉਣ ਦਾ, ਮੈਨੂੰ ਤਾਂ ਹੈਗਾ ਹੀ ਹੈ, ਮੈਂ ਕੀ ਕਰਾਂ ਫਿਰ?
ਯਾਰ ਨਹੀਂ ਰੱਖਣਾ ਕੋਈ ਵਰਤ, ਐਵੇਂ ਪਖੰਡ ਪਖੁੰਡ ਹੁੰਦੇ ਆ ਇਹ।
ਤੁਸੀਂ ਵੀ ਤਾਂ ਕਹਿੰਦੇ ਹੋ ਕਿ ਮੈਂ ਟੈਨਸ਼ਨ ਖਤਮ ਕਰਨ ਨੂੰ ਦਾਰੂ ਪੀਣਾ ਵਾ, ਤੇ ਤੁਸੀਂ ਵੀ ਤਾਂ ਸਾਨੂੰ ਫੁੱਦੂ ਹੀ ਬਣਾਉਂਦੇ ਹੋ।
ਯਾਰ ਤੈਨੂੰ ਤਾਂ ਮੇਰੀ ਦਾਰੂ ਚੁੱਭਦੀ ਆ, ਸਾਲੀ ਛੱਡ ਹੀ ਦੇਣੀ ਆ ਮੈਂ ਅੱਜ ਕੱਲ੍ਹ ਚ।
ਲੈ, ਮੇਰੀ ਦੀਦੀ ਨੂੰ ਨਾ ਮੇਰੇ ਜੀਜੇ ਨੇ ਸਭ ਕੁਝ ਲੈਤਾ, ਕਰਵਾ ਚੌਥ ਕਿੰਨੀ ਦੂਰ ਪਿਆ ਵਾ, ਇਹਨੂੰ ਕਹਿੰਦੇ ਆ ਪਿਆਰ।
ਉਹ ਯਾਰ ਤੇਰਾ ਤੇਰੀ ਦੀਦੀ ਨਾਲ ਮੁਕਾਬਲਾ ਕੋਈ? ਉਹ ਇੰਨੀ ਸੋਹਣੀ ਆ, ਹੁਣ ਤਾਂ ਮੇਰਾ ਵੀ ਦਿਲ ਕਰਦਾ ਉਹਨੂੰ ਮੈਂ ਸਮਾਨ ਦੇ ਦਾਂ।
ਕੀ ਬੋਲੇ?
ਉਹ ਕੁਛ ਨਹੀਂ, ਉਹਨਾਂ ਦਾ ਕੰਮ ਕਾਰ ਵਧੀਆ ਵਾ, ਘਰ ਬਾਰ ਵਧੀਆ ਵਾ।
ਲੈ, ਤੁਹਾਡਾ ਤਾਂ ਹਰ ਸਾਲ ਇਹੀ ਰੋਣਾ ਰਹਿੰਦਾ ਵਾ, ਕਦੇ ਖੁਸ਼ ਹੋ ਕੇ ਵੀ ਚੀਜ਼ ਲੈ ਦਿਆ ਕਰੋ ਮੈਨੂੰ।
ਉਹ ਤੈਨੂੰ ਦੇਖ ਕੇ ਰੋਣਾ ਹੀ ਆ, ਹਾਸਾ ਆਉਂਦਾ ਹੀ ਨਹੀਂ।
ਲੈ, ਮੈਂ ਐਤਕੀ ਵਰਤ ਰੱਖਣਾ ਤੇ ਰੱਖਣਾ ਹੀ ਆ।
ਦੇਖ ਕਰਦੀ ਕੀ ਆ ਸਲੇਡੀ ਜੀ।
ਤੁਸੀਂ ਹੋਵੋਗੇ ਸਲੇਡੇ ਜੇ।
ਮੂੰਹ ਨਹੀਂ ਬਹਿੰਦੀ ਚਿੱਬੀ ਪਤੀਲੀ ਵਰਗਾ।
ਲੈ, ਆਪਣਾ ਦੇਖਿਆ ਵਾ ਜਿੱਦਾਂ ਲੈਟਰਿਨ 'ਚ ਪਿਆ ਡੱਬਾ ਹੁੰਦਾ।
ਸਾਲੀਏ ਮੂਹਰੇ ਬੋਲਦੀ ਆ।
No, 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 no. <laughs>